ਮੈਂ ਇਹ ਨਿਛੱਤਰ ਸਿੰਘ ਢੰਡਾ ਰੋਡ ਸੀ ਮੁਕਸਰਤ ਕਟਨਾ ਮੇਰਾ ਮੈਂ ਡਿਊਟੀ ਕਰਦਾ ਪੀਸੀਆਰ ਤੇ ਪੰਜਾਬ ਪੁਲਿਸ ਚ ਇਹ ਸਹੀ ਡਿਊਟੀਆਂ ਮੇਰੀ ਸਿਟੀ ਥਾਣੇ ਮੁਕਸਰ ਸਾਹਿਬ ਉੱਥੇ ਗੁਰਦੁਆਰਾ ਸਾਹਿਬ ਅਸੀਦਾਂ ਦੇ ਸ਼ਹੀਦ ਗੰਗ ਸਾਹਿਬ ਮੱਥਾ ਟੇਕਣ ਜਾਂਦੇ ਗੁਰਦੁਆਰੀ ਉੱਥੇ ਉਹ ਸ਼ੁਕਦੀਪ ਸਿੰਘ ਤੇ ਵੀ ਰਜਾਨਾ ਤਰਾਉਂਦੇ ਸੀਗੇ ਅੰਮ੍ਰਿਤਧਰੀ ਨਿਸ਼ਾਨ ਹੈਗੀ ਇਹਨਾਂ ਨੇ ਮੇਰੀ ਜਾਮਸਾਨ ਹੋ ਗਈ ਜਮਸਨ ਹੋਂਦ ਤੀਆ ਸੀ ਇੱਕ ਦੂਜੇ ਘਰ ਤਾਂ ਹੀ ਸ਼ੀਮਤ ਹੋ ਗਏ ਘਰੇ ਹੋਂ ਜਾਣ ਲੱਗ ਪਈ ਮੈਂ ਉਹਨੇ ਘਰੇ ਜਾਵਰਦੇ ਉਹ ਸਾਡੇ ਘਰੇ ਆ ਜਾਂਦੇ ਸੀ ਉੱਥੋਂ ਵਰ ਹੋਲੀ ਵਲੀ ਉਹਨਾਂ ਦਾ ਕਹਿੰਦੇ ਵੀ ਤੁਸੀਂ ਜੇ ਬਾਹਰ ਜਾਣਾ ਤਾਂ ਸਾਡੀਆਂ ਰਿਸ਼ਤਦਾਰੀਆਂ ਹੈਗੀਆਂ ਬਾਹਰ ਵੀ ਉਹ ਕੰਮ ਕਰਦੇ ਆ ਬਾਹਰ ਬੰਦੇ ਲਈ ਜਾਂਦਾ ਨਹੀਂ ਮੇਰਾ ਅਦਾ ਹੀ ਵੀ ਮੇਰਾ ਉਹ ਟਾਈਮ ਥੋੜਾ ਰਹਿੰਦਾ ਜੀ ਪੈਨਸ਼ਨ ਜਾਣ ਚ ਬੀਮਾ ਰਿਟਾਇਰਮੈਂਟ ਤੋਂ ਬਾਅਦ ਮੈਂ ਚਲ ਵੀ ਬਾਹਰ ਸੈਟ ਹੋ ਜਾਾਂਗੇ ਬੱਚੇ ਸੈਟ ਕਰ ਲਾਂਗੇ ਜੀ ਤੇ ਉਹਦੇ ਚ ਚਲੋ ਉਹ ਮਨ ਕਹਿੰਦੇ ਸਾਡੀਆਂ ਰਿਸ਼ਤਦਾਰੀਆਂ ਇਹ ਮੈਂ ਹੁ ਵੀ ਮੇਰੇ ਕੋਲ ਇਹਨੇ ਪੈਸੇ ਹੈ ਨਹੀਂ ਕਿ ਜਿਨ੍ਹਾਂ ਨੇ ਮੁੰਦਸ਼ਾ ਵੀ 25-30 ਲੱਖ ਰੁਪਇਆ ਖਰਚ ਆਊਗਾ ਵੀ ਤੁਹਾਨੂੰ ਪੀਆਰ ਕਰਾ ਦੇਗੇ ਅਗਲੇ ਹਾਂ ਚ ਵੀ ਕੁੜੀ ਸੀ ਇੱਕ ਪਲਦੀਪ ਕੌਰ ਉਹ ਕਦੀ ਮੇਰੀ ਮਾਸੀ ਉਹਦਰ ਸੁਖਦੇਸ਼ ਸਿੰਘ ਦੀ ਛਾਲੀ ਸੀ ਛਾਲੀ ਥਾਂ ਲੱਗਦੀ ਸੀ ਤੇ ਮੈਂ ਹੁ ਵੀ ਮੇਰੇ ਕੋਲ ਇਹਨੇ ਪੈਸੇ ਹੈ ਨਹੀਂ ਕਿ ਤੇ ਉਹ ਕਹਿੰਦਾ ਵੀ ਤੁਸੀਂ ਸਾਨੂੰ 8 ਲੱਖ ਰੁਪਇਆ ਦੇ ਦਿਓ ਪਹਿਲਾਂ ਦੂਜੇ ਬਾਅਦ ਚ ਜਿਵੇਂ ਲੋੜੂਗੀ ਜਿਵੇਂ ਤੇਰੇ ਕੋਲ ਆਈ ਜਾਊਗਾ ਸਾਨੂੰ ਦੇਵੀਂ ਟੋਟਲ ਕਿੰਨੇ ਪੈਸੇ ਤੁਸੀਂ ਦਿੱਤੇ ਹਾਂ ਟੋਟਲ ਮੈਂ 24 ਲੱਖ ਦਾ 80000 ਰੁਪਏ ਦਿੱਤਾ ਉਹਨਾਂ ਨੂੰ ਇਸ ਤਰ੍ਹਾਂ ਦਿੱਤਾ 8 ਲੱਖ ਰੁਪਏ ਦਾ ਉਹਨਾਂ ਨੂੰ ਨਗਦ ਦਿੱਤਾ ਜੀ ਸਾਡੀ ਲਿਖਤ ਪੜਤ ਵੀ ਜੋਤ ਬਾਅਦ ਚ ਹੋਈ ਆ ਜੂੜ ਛੜਿਆ ਬਈ 8 ਲੱਖ ਰੁਪਏ ਗਵਾਹਾਂ ਦੇ ਸਾਹਮਣੇ ਕੀਤਾ ਸੀ ਅਵਤਾਰ ਸਿੰਘ ਤੇ ਸਾਬੂ ਮੁੰਡਾ ਗੋਨਿਆਂ ਦਾ ਉਹਨਾਂ ਦੇ ਸਾਹਮਣੇ ਮੈਂ 8 ਲੱਖ ਰੁਪਏ ਦਿੱਤਾ ਸੀਗੇ ਜੀ ਉਦੋਂ ਬਾਅਦ ਮੈਨੂੰ ਕਹਿੰਦੇ ਵੀ ਜਿਵੇਂ ਜਿਵੇਂ ਤੁਹਾਨੂੰ ਲੋੜ ਪਊਗੀ ਜਿਵੇਂ ਘਾ ਖਰਚਾ ਆਊਗਾ ਉਹ ਖਰਚਾ ਕਰਨਗੇ ਉਹਵੇਂ ਤੁਹਾਨੂੰ ਪੈਸੇ ਸਾਡੇ ਖਾਤੇ ਪਾਈ ਜੀ ਵੀ ਸਾਡਾ ਇੱਕ ਰਿਸ਼ਤੇਦਾਰ ਮੁੰਡਾ ਹਰੀਜਾਮ ਪਸ਼ਣ ਵਾਲਾ ਤਲਵੰਡੀ ਸ਼ਬੋ ਰਹਿੰਦਾ ਅਰਵਿੰਦਰ ਸਿੰਘ ਮੋਨੂ ਟੈਲੀਕਮ ਆ ਉਹ ਕੰਮ ਕਰਦਾ ਵੀ ਉਹਦੇ ਖਾਤੇ ਪੈਸੇ ਪਾ ਦਿਆ ਕਿ ਨਹੀਂ ਆਪੇ ਉੱਤੇ ਲੈ ਲੈ ਕਰਾਂਗੇ ਤੁਸੀਂ ਪੈਸੇ ਪਾ ਦਿੱ ਖਾਤੇ ਦੇ ਵਿੱਚ ਮੈਨੂੰ ਕਦੋਂ ਪਤਾ ਲੱਗਿਆ ਕਿ ਮੇਰਾ ਠੱਗੀ ਵੱਜ ਗਈ ਇਹ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਜਦੋਂ ਮੈਨੂੰ ਲਾਰੇ ਲਾਉਣ ਲੱਗ ਪਏ ਵੀ ਮੈਂ ਉਹਨੇ ਪੁੱਛਦਿਆ ਰਿਹਾ ਮੇਰਾ ਕੰਮ ਹੋ ਗਿਆ ਕਦੋਂ ਹੋਊਗਾ ਵੀ ਕਦੇ 10 ਦਿਨ ਕਿੰਨੇ 15 ਦਿਨ ਲਾਰੇ ਲਾਉਂਦੇ ਆਏ ਉਸ ਬਾਅਦ ਮੈਨੂੰ ਹੌਲੀ ਹੌਲੀ ਸ਼ੱਕ ਮਨਾ ਸ਼ੁਰੂ ਹੋ ਗਿਆ ਵੀ ਇਹ ਮੈਨੂੰ ਲਾਰੇ ਲਾਈ ਹੁੰਦੇ ਆ ਇਹ ਕਿਹੜੀ ਘਟਨਾ ਕਿਹੜੇ ਸਾਲ ਦੀ ਹੈ ਇਹ 22 23 ਦੀ ਹੈ ਜੀ 22 23 ਦੀ 22 23 ਹਾਂਜੀ ਪਰ ਇੰਨੀ ਲੇਟ ਹਾਂਜੀ ਪਰਚਾ ਬੜੀ ਲੇਟ ਹੋਇਆ ਜਿਹੜਾ ਸਾਲ ਤੋਂ ਹਾਂਜੀ ਕੋਈ ਟਾਈਮ ਲੱਗ ਗਿਆ ਕੋਈ ਤਾਂ ਮੈਨੂੰ ਟਾਈਮ ਲੱਗ ਗਿਆ ਜਦੋਂ ਪਤਾ ਲੱਗਿਆ ਵੀ ਉਹ ਇਥੋਂ ਭੱਜ ਗਈ ਇੱਕ ਵਾਰੀ ਚਲੋ ਉਹਨਾਂ ਨੇ ਪਹਿਲਾਂ ਮੈਨੂੰ ਲਖਪੜਤ ਕਰ ਲਈ ਉਹਨਾਂ ਨੇ 20 ਲੱਖ ਦੀ ਨੋਟਰੀ ਦੇ ਟੈਸਟ ਜੋ ਉਥੇ ਹੋਇਆ ਕਚਹਿਰੀਆਂ 'ਚ ਲਖਪੜਤ ਕੀਤੀ 20 ਲੱਖ ਦੀ ਵੀ 20 ਲੱਖ ਪਿੱਛੇ ਅਸੀਂ ਮੋੜ ਦਿਆਂਗੇ ਉਸ ਤੋਂ ਬਾਅਦ ਚ ਉਹਨਾਂ ਨੇ ਮੈਨੂੰ ਦੋ ਚੱਕ ਦੇਤੇ ਉਹਨਾਂ 'ਚ ਇੱਕ ਚੱਕ ਮੈਂ ਦਾਅ ਲੱਗਦਾ ਭਰ ਕੇ ਲਾਇਆ ਸੀ ਉਹ ਬੌਂਸ ਹੋ ਗਿਆ ਇਹ ਜਿਹੜਾ ਹੋ ਗਿਆ ਉਹ ਕਿ ਸਾਡੇ ਤੇ ਕਾਰਵਾਈ ਨਾ ਕਰਾਈ ਤੇਰੇ ਪੈਸੇ ਦੇ ਦੇ ਇੱਕ ਦਿਨਾਂ ਚ ਫਿਰ ਉਹਨਾਂ ਨੇ 10 15 ਤੇ ਫੇਰ ਟਪਾਤੀ ਫਿਰ ਉਹਨਾਂ ਦਾ ਇਰਾਦਾ ਹੋ ਗਿਆ ਵੀ ਭੱਜਣ ਦਾ ਇਰਾਦਾ ਹੋ ਗਿਆ ਜਿਹਨੂੰ ਮੈਨੂੰ ਪਤਾ ਲੱਗਿਆ ਵੀ ਭੱਜਣਗੇ ਉਹਦੇ ਬਾਅਦ ਚ ਮੈਂ ਉਹਨਾਂ ਨੂੰ ਰੋਲਾ ਪਿਆ ਰਾਤ ਦਾ ਟਾਈਮ ਸੀ 7 8 ਦਾ ਸ਼ਾਮ ਦਾ ਦਿਨ ਚ ਪਾ ਦਾ 25 ਤਰੀਕ ਦੀ 25 11 23 ਤੇ ਉਤੋਂ ਫਿਰ ਜਦੋਂ ਉਹਨਾਂ ਨੂੰ ਅਸੀਂ ਬੰਦੇ ਉਹਨਾਂ ਦੇ ਵੀ ਆ ਕੇ ਸਾਡੇ ਬੰਦੇ ਸੀਗੇ ਕੋਈ ਅਸੀਂ ਥਾਣੇ ਬੁਲਾ ਲਏ ਵੀ ਛੋੜਾ ਜਿਹਾ ਟਾਈਮ ਕਰਾ ਦੇਣੀ ਨਾ ਕੋਈ ਥਾਣੇ ਆ ਗਈ ਥਾਣੇ ਮੈਂ ਲਿਖ ਕੇ ਵੀ ਦਿੱਤਾ ਵੀ ਆ ਇਹਨਾਂ ਨੇ ਮੇਰੀ ਠੱਗੀ ਮਾਰੀ 24 25 ਲੱਖ ਰੁਪਏ ਦੀ ਮੇਰੇ ਨਾਲ ਠੱਗੀ ਮਾਰਦੇ ਤੇ ਮੈਂ ਉਹਨਾਂ ਨੂੰ ਥਾਣੇ ਛੱਡ ਕੇ ਲਿਖਤ ਮਨਚੂਨ ਦੀ ਲਿਖਤ ਦੇ ਆਇਆ ਤੇ ਉਹਦੇ ਬਾਅਦ ਚੋ ਰਾਤ ਨੂੰ ਥਾਣੇ ਨੇ ਵਰਨ ਮੱਟੂ ਸਭ ਇੰਸਪੈਕਟਰ ਐ ਸੋਚੋ ਲੱਗਿਆ ਸ਼ੂ ਉਹਨੇ ਰਾਤ ਨੂੰ 11 12 ਵਜੇ ਛੱਡਤੀ ਉਹਦੇ ਬਾਅਦ ਚੋ ਭੱਜ ਗਏ ਜੀ ਕੋਈ ਕਾਰਵਾਈ ਨਹੀਂ ਕੀਤੀ ਉਦੋਂ ਤੁਸੀਂ ਨਹੀਂ ਕਾਰਵਾਈ ਉਹਨਾਂ ਨੇ ਥਾਣੇ ਐਨੇ ਕੋਈ ਨਹੀਂ ਕੀਤੀ ਕੋਈ ਅਮਰੀਦ ਸੁਣਵਾਈ ਨਹੀਂ ਹੋਈ ਤੁਸੀਂ ਖੁਦ ਪੁਲਿਸ ਡਿਪਾਰਟਮੈਂਟ ਦੇ ਵਿੱਚ ਸੀ ਹਾਂ ਜੀ ਨਹੀਂ ਸਾਨੂੰ ਹਾਂ ਜੀ ਉਦ ਬਾਅਦ ਉਹ ਉਦ ਬਾਅਦ ਭਾਈ ਦਿਆ ਜੀ ਉਹ ਹਾਂਜੀ ਖਾਸ ਲੱਗ ਗਿਆ ਵੀ ਇਹ ਜਿਹੜਾ ਜਿਹੜਾ ਮੈਂ ਬਾਅਦ ਵਿੱਚ ਪਤਾ ਕੀਤਾ ਮੈਂ ਉਧਰ ਜਾ ਕੇ ਕਰਾਂ ਉਹਨਾਂ ਦੀ ਉਹ ਕਹਿੰਦੇ ਵੀ ਜਿੰਦਰਾ ਲੱਗ ਗਿਆ ਤੇ ਭੱਜ ਗਏ ਥੋਂ ਫਿਰ ਤੁਸੀਂ ਪਰਤਾਲ ਦੀ ਕਾਰਵਾਈ ਤੁਸੀਂ ਕੀ ਕੀਤੀ ਫਿਰ ਉਸ ਬਾਅਦ ਫਿਰ ਮੈਂ ਕਾਰਵਾਈ ਉਹਨਾਂ ਦਾ ਪੜਤਾਲ ਕਰਦ ਰਿਹਾ ਉਹਨਾਂ ਬਾਰੇ ਜੀ ਤਲਵੰਡੀ ਸਾਬੋ ਗਿਆ ਜਿੱਥੇ ਪਹਿਲਾਂ ਰਹਿ ਕੇ ਆਇ ਸੀ ਕਿ ਉਹਨਾਂ ਦੇ ਪਿੱਛਾ ਪਿੰਡ ਮਾਨਸ਼ਾ ਚ ਪਿੰਦਾ ਤੇ ਉੱਥੇ ਮੈਂ ਪਿੰਡਾਂ ਨੂੰ ਪਤਾ ਪੁੱਤਾ ਕੀਤਾ ਉਹਨਾਂ ਬਾਰੇ ਵੀ ਚਲੋ ਪਤਾ ਲੱਗ ਜੇ ਮੇਰਾ ਮਟਾ ਤਲਵੰਡੀ ਖਾਬੋ ਸੀਗਾ ਯਾਰ ਮਨੂ ਟੈਲੀਗੋਮਾ ਉਹ ਤੋਂ ਪਤਾ ਕੀਤਾ ਉਹਦੀ ਵਿੱਚ ਮਿਲੀ ਭੁਗਤ ਸੀਗੀ ਵੈਸੇ ਤਾਂ ਪਰ ਉਹਨੇ ਸਾਨੂੰ ਕੋਈ ਰਸਤਾ ਨਹੀਂ ਦਿਚਿਆ ਕਿੱਥੋਂ ਕਿੱਥੋਂ ਤੁਹਾਨੂੰ ਇੰਗਲੈਂਡ ਦਾ ਹੀ ਕਿਹਾ ਸੀ ਇੰਗਲੈਂਡ ਦਾ ਕੀ ਭਲਾ ਇੰਗਲੈਂਡ ਕਹਿੰਦੇ ਫੇਕ ਨੇ ਅਮਰੀਕਾ ਭੇਜ ਦਾਂਗੇ ਜੀ ਪਹਿਲਾਂ ਕੀਤਾ ਇੰਗਲੈਂਡ ਦਾ ਸੀਗਾ ਤੇ ਫਿਰਾਰੇ ਉਹਨਾਂ ਰਾਤਾ ਵੀ ਕੰਮ ਤਾਂ ਕਰਾਉਣਾ ਨਹੀਂ ਵੀ ਅਮਰੀਕਾ ਦਾ ਵਿੱਚ ਪਤਾ ਉਹਨਾਂ ਨੇ ਅਮਰੀਕਾ ਭੇਜ ਦਾਂਗੇ ਤੇ ਟਾਈਟ ਪਾਉਂਦੇ ਗਏ ਜੀ ਪੀਆਰ ਕੀਤੀ ਸੀ ਪੀਆ ਭੇਜਾਂਗੇ ਹਾਂ ਪੀਆਰ ਕਹਿੰਦੇ ਪੀਆਰ ਕਰਾ ਲਾਂਗੇ ਤੈਨੂੰ ਉਧਰ ਸਕੂਲ ਕੰਪਲੀਟ ਆ ਗਈ ਤੁਹਾਨੂੰ ਪਤਾ ਲੱਗ ਗਿਆ ਮਿਸਨਾਣਾ ਠਰਜੀ ਵੱਜ ਗਈ ਤਾਂ ਇਹ ਇੰਨਾ ਲੰਮਾ ਅਰਸਾ ਜਿਹੜਾ ਸਾਲ ਤੋਂ ਉਪਰ ਦਾ ਸਮਾਂ ਹੋ ਗਿਆ ਤਾਂ ਅੱਜ ਜਿਹੜੀ ਹੈ ਕੁਛ ਦਾ ਪਹਿਲਾ ਜਿਹੜੀ ਐਫਆਈ ਹੋਈ ਹੈ ਤਾਂ ਇੰਨੀ ਕਿ ਤੁਹਾਨੂੰ ਜਿਹੜੀ ਹੈ ਇਹਦੇ ਤੇ ਜਿਹੜੀ ਹੈ ਮਿਹਨਤ ਕਰਨੀ ਪਈ ਬਾਕੀ ਬਣਾਉਣਾ ਬੱਲੇਮਾ ਚਾਰਾ ਜੋਈ ਕੀਤੀ ਸੀ ਚਲ ਆਪਦੇ ਰਿਸ਼ਤਦਾਰਾਂ ਦੇ ਤੌਰ ਤੇ ਵਿਚਾਲੂ ਨੇ ਕੋਈ ਬੰਦੇ ਮਿਲ ਜਾਣ ਤੇ ਜਿਹਾ ਰਾਈਨਾਵਾ ਹੋ ਜੇ ਤੇ ਬਾਅਦ ਚ ਫੇਰ ਮੈਂ ਦਰਖਾਸਤ ਦਿੱਤੀ ਦਰਖਾਸਤ ਯੂ ਬੈਂਕ ਚ ਦਿੱਤੀ ਮੈਂ ਉਹਨਾਂ ਨੇ ਕਾਫੀ ਟਾਈਮ ਲਾਤਾ ਜੀ ਇਹ ਪਰਸਨ ਨਹੀਂ ਆਈ ਹੋਈ ਨਹੀਂ ਫਿਰ ਮੈਂ ਐਸਐਪੀ ਸਾਹਿਬ ਨੂੰ ਮਿਲਿਆ ਐਸਐਪੀ ਸਾਹਿਬ ਨੇ ਮੇਰੀ ਗੱਲ ਸੁਣੀ ਬਹੁਤ ਗੌਰ ਨਾਲ ਜੀ ਰੈਸਿਪੀ ਸਾਹਿਬ ਦੇ ਯਤਨਾਂ ਦੇ ਨਾਲ ਹੀ ਮੇਰਾ ਜਿਹੜਾ ਇਹ ਪਰਚਾ ਦਰਜ ਹੋਇਆ ਜੀ ਪਹਿਲਾਂ ਇੱਕ ਵਾਰੀ ਤੋਂ ਡੀਏ ਦਰਖਾਸਤ ਜਿਹੜੀ ਸੀਗੀ ਦਾਖਲ ਦਫਤਰ ਹੋ ਗਈ ਦਾਖਲ ਦਫਤਰ ਕਰਤੀ ਸੀ ਸਾਰੇ ਉਹਨਾਂ ਨੇ ਇਹ ਉਹ ਵੈਂਗਾਰਨ ਚਾਰਜ ਸੀਗਾ ਗੁਰਪਿਆਰ ਸਿੰਘ ਸੈਕਟਰ ਉਹਨਾਂ ਨੇ ਮੈਨੂੰ ਦਫਤਰ ਬੁਲਾਇਆ ਉਹ ਦਰਖਾਸਤ ਜਿਹੜੀ ਉਹਨਾਂ ਨੇ ਦਾਖਲ ਦਫਤਰ ਕਰਤੀ ਉਹਦੇ ਬਾਅਦ ਵਿੱਚ ਐਸਐਪੀ ਸਾਹਿਬ ਦੇ ਨੋਟਿਸ ਜਿਹਨੂੰ ਗੱਲ ਆਈ ਹਾਂ ਜੀ ਕਾਰਨ ਨਹੀਂ ਦੱਸਿਆ ਵੀ ਕਿਉਂ ਦਾਖਲ ਦਫਤਰ ਕੀਤੀ ਗਈ ਕਾਰਵਾਈ ਕੀ ਕੀ ਕਾਰਵਾਈ ਹੋਈ ਨਹੀਂ ਅਗੇ ਜੁਰਮੀ ਨਹੀਂ ਬੰਦਾ ਜੀ ਕਹਿੰਦੇ ਜੁਰਮੀ ਨਹੀਂ ਬੰਦਾ ਲੱਗ ਤੁਸੀਂ ਰਾਈ ਨਾਵਾ ਕਰ ਲਿਆ ਜੁਰਮੀ ਨਹੀਂ ਬੰਦਾ ਤੇ ਪਰ ਐਸਐਸਪੀ ਸਾਹਿਬ ਨੇ ਮੇਰੀ ਮਦਦ ਕੀਤੀ ਉਹਨਾਂ ਦੇ ਕਹਿਣ ਦੇ ਮੁਤਾਬਕ ਐਸਐਸਪੀ ਦੇ ਕਹਿਣ ਤੇ ਪਰਚਾ ਦਰਜ ਹੋਇਆ ਜੀ ਕੀ ਲੱਗਦਾ ਕਿ ਇਨਸਾਫ ਲੇ ਲੂਗਾ ਇਨਸਾਫ ਜੀ ਹੁਣ ਪਰਚਾ ਦਰਜ ਚਲ ਕਰਤਾ ਮੈਂ ਇੱਕ ਮੈਨੇ ਜੀ ਉਹਨਾਂ ਨੇ ਮਰੀ ਪਤਾ ਕਰਾਂਗੇ ਕਿ ਤੂੰ ਲੱਭਦੇ ਆ ਨਾ ਜੀ ਇਹ ਅਸਲ ਪਤਾ ਨਹੀਂ ਉਹਨਾਂ ਦਾ ਪਤਾ ਵੀ ਕਿੱਥੋਂ ਦੇ ਨਹੀਂ ਪਤਾ ਨਹੀਂ ਤੂੰ ਭੱਜ ਗਿਆ ਕੋਈ ਉਹਨਾਂ ਨੂੰ ਪਤਾ ਛੁਰ ਨਹੀਂ ਲੱਗ ਰਿਹਾ ਜੀ ਇੱਥੇ ਰਾਹਤਾਂ ਚ ਹੋ ਗਿਆ ਤਾਂ ਹੋਣ ਜੀ ਤੇ ਕੋਈ ਪਤਾ ਨਹੀਂ ਲੱਗ ਰਿਹਾ ਉਹਨਾਂ ਦੀ ਪਿੱਛੇ ਵੀ ਤਲਵੰਡੀ ਸਾਹਿਬ ਉਹ ਵੀ ਠੱਗੀ ਮਾਰ ਕੇ ਹੁਣ ਪਤਾ ਲੱਗਦਾ ਤੇ ਉਹਨਾਂ ਕੰਮ ਹੀ ਠੱਗੀ ਠੋਰੀ ਦਾ ਸੀਗਾ ਜੀ ਪ੍ਰਸ਼ਾਸਨ ਤੇ ਕੀ ਮੰਗੋ ਹਾਂਜੀ ਪ੍ਰਸ਼ਾਸਨ ਕਰ ਦਊਗਾ ਅੱਜ ਦਰਦ ਤਾਂ ਹੋ ਗਿਆ ਉਹ ਤਾਂ ਮੈਨੂੰ ਜੀ ਚਲੋ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਜੀ ਚਲੋ ਵੀ ਅੱਗੇ ਗਾਣਕਵਰੀ ਕਰਕੇ ਕੋਈ ਆਈਓ ਕੋਈ ਮਰੀ ਰਿਪੋਰਟ ਕਰੇ ਜੀ ਪਤਾ ਕਰੇ ਉਹਨਾਂ ਬਾਰੇ ਮੜਾ ਮਟਾ ਤੇ ਮੈਂ ਜਿਉਂ ਦੇਉਂਗਾ ਨਾ ਨਾ ਪੂਰਾ ਜੇ ਮੇਰੀ ਮਦਦ ਕਰਨਾ ਸੀ ਹੁਣ ਤੁਸੀਂ ਰਿਟਾਇਰਮੈਂਟ ਹਮਾਰਾ ਰਿਟਾਇਰਮੈਂਟ ਹੋ ਗਿਆ ਸੀ 31 12 93 ਨੂੰ ਹਾਂਜੀ ਇਹ ਤਾਂ ਪਤਾ ਹੀ ਹੈ ਜੀ ਮੈਂ ਜੋ ਉਹਨੇ ਪੇਮੈਂਟ ਦਿੱਤੀ ਆ ਫੜ ਫੜ ਕੇ ਦਿੱਤੀ ਕੋਈ ਜਾਂ ਕਿਸੇ ਤੋਂ ਹੋਰ ਕਰਕੇ ਦਿੱਤੀ ਜੂ ਮੇਰੇ ਰਿਟਾਇਰਮੈਂਟ ਮਿਲੇ ਜਿਹੜੇ ਮੈਨੂੰ ਪੈਸੇ ਮਿਲਣੇ ਸੀ 25-30 ਲੱਖ ਰੁਪਏ ਮਿਲਿਆ ਜੀ ਉਹ ਫਿਰ ਮੈਂ ਉਹਨਾਂ ਨੂੰ ਜਿੰਨਾ ਤੋਂ ਫੜੀ ਸੀ ਉਹਨਾਂ ਤੋਂ ਮੋੜਿਆ ਉਹ ਮੇਰੀ ਸਾਰੀ ਕਮਾਈ ਸੀ ਜਿਹੜੀ ਮਿਲਣੀ ਸੀ ਰਿਟਾਇਰਮੈਂਟ ਵੇਲੇ ਸਾਰੀ ਉਹ ਹੀ ਲੈ ਗਈ ਸਾਰ ਮੇਰੀ ਮੈਂ ਮੇਰਾ ਸਰਵਾਰ ਤੇ ਓਖਾ ਹੋਇਆ ਪਿਆ ਜੀ